ਇਹਨੂੰ ਤਾਂ ਬੇਟਾ ਸਭ ਤੋਂ ਪਹਿਲਾਂ ਤਾਂ ਉਸ ਪ੍ਰਮਾਤਮਾ ਦਾ ਸ਼ੁਕਰੀਆ ਹੀ ਅਦਾ ਕਰਦੇ ਆ ਹਨਾ 16 ਲੋਕਾਂ ਦੀਆਂ ਦੁਆਵਾਂ ਨੂੰ ਸੁਣ ਕੇ ਵੈਗਰੂ ਨੇ ਜਖਮਾਂ ਤੇ ਇੱਕ ਆਪਾ ਕਹਿ ਸਕਦੇ ਮਲਮ ਲਾਈ ਹੈ ਇੱਕ ਛੋਟੀ ਜੀ ਅਮੀਦ ਦੀ ਕਿਰਨ ਹੈ ਜਿਹੜੀ ਉਹ ਦਿੱਤੀ ਹੈ ਇਹਦੇ ਸਹਾਰੇ ਜਿਹੜਾ ਬੁਢਾਪਾ ਕੱਟ ਲਾਂਗੇ ਆਪਣਾ ਤੇ ਬਿਨਾਂ ਆਲਾਤ ਤੋਂ ਥੋੜਾ ਜਿਹਾ ਇੰਨੇ ਵੱਡੇ ਇਨਸੀਡੈਂਟ ਤੋਂ ਬਕਰਾਂ ਸੰਭਲਣਾ ਬਹੁਤ ਔਖਾ ਹੋ ਜਾਂਦਾ ਹੈ ਤਾਂ ਤੋ ਫਿਰ ਵੀ ਮੈਂ ਆਪਣੇ ਆਪ ਨੂੰ ਵਿਜ਼ੀ ਰੱਖਿਆ ਪ੍ਰਮਾਤਮਾ ਦੇ ਚਰਨਾਂ 'ਚ ਸਿਰ ਰੱਖਿਆ ਵੀ ਕਿਸ ਨਾ ਕਿਸੇ ਤਰ੍ਹਾਂ ਸੇ ਕੋਈ ਰਸਤਾ ਦਿਖਾਓ ਹਨਾ ਤਾਂ ਵਾਹਿਗੁਰੂ ਨੇ ਮੇਰ ਕੀਤੀ ਪਰ ਮੈਂ ਤੁਹਾਡੇ ਮਾਧਮ ਦੇ ਨਾਲ ਸਾਰੀ ਆਵਾਮ ਦਾ ਵਿਸ਼ਵ ਪਰਦੇ ਵਿੱਚੋਂ ਜਿਨ੍ਹਾਂ ਲੋਕਾਂ ਨੇ ਇੰਨੀ ਗੁਰੂ ਘਰਾਂ 'ਚ ਜਾ ਜਾ ਕੇ ਆਪੋ ਆਪਣੇ ਇਸ਼ਟ ਦੇ ਕੋਲ ਜਾ ਜਾ ਕੇ ਅਰਦਾਸਾਂ ਕੀਤੀਆਂ ਸ਼ੋਹਦੀਪ ਸਿੱਧੂ ਦੇ ਦੁਆਰਾ ਆਉਂਦੀਆਂ ਮੰਨਤਾਵੰਦੀਆਂ ਸਾਰਿਆਂ ਨੇ ਮਾਲਕ ਜੀ ਨੂੰ ਕਬੂਲ ਕਰਦੇ ਹੋਏ ਕਲਾਪਨ ਬਹੁਤ ਵੱਡੀ ਦਾਤ ਦਿੱਤੀ ਹੈ ਸਾਰੇ ਸੰਸਾਰ ਦੇ ਵਾਸੀਆਂ ਦਾ ਸਭ ਤੋਂ ਵੱਧ ਵਾਹਿਗੁਰੂ ਬਕਾਲਪੁਰਖ ਦਾ ਸ਼ੁਕਰੀਆ ਦਾ ਖਾਲਾਤ ਠੀਕ ਨੇ ਮਾਤਾ ਜੀ ਬੱਚੇ ਦੇ ਬੱਚਾ ਕਿਵੇਂ ਠੀਕ ਹੈ ਨੰਬਰਸ ਨਹੀਂ ਮਾਤਾ ਜੀ ਮਾਤਾ ਜੀ ਤੰਦਰੁਸਤ ਨੇ ਹਾਂ ਬਿਲਕੁਲ ਠੀਕ ਨੇ ਆਪਰੇਟ ਹੋਇਆ ਕਰਕੇ ਥੋੜਾ ਦੋ ਚਾਰ ਦਿਨ ਰਿਕਵਰ ਹੋਣਸਤੇ ਲੱਗੇ ਜਾਂਦੇ ਨੇ ਤੇ ਬੱਚਾ ਬਿਲਕੁਲ ਤੰਦਰੁਸਤ ਹੈ ਹਾਲੇ ਤੱਕ ਤਾਂ ਕੋਈ ਪ੍ਰੋਬਲਮ ਨਹੀਂ ਹੈ ਵਾਹ ਬਾਈਕ ਰੁਕੇ ਮੇਰ ਕਰੇ ਕੱਲ ਹੀ ਕੱਲ ਪਿੰਡ ਜਿਹੜਾ ਕਿ ਦੀਵਾਲੀ ਦਾ ਮਾਹੌਲ ਸੀਗਾ ਕਿਵੇਂ ਦੇਖਦੇ ਹੋ ਕੱਲ ਲੋਕਾਂ 'ਚ ਬੜਾ ਹੀ ਉਤਸ਼ਾਹ ਸੀਗਾ ਖੁਸ਼ੀਆਂ ਨਾਲ ਹੀ ਸੀਗਾ ਵੈਸੇ ਮੇਰਾ ਜਿਹੜਾ ਮੇਰਾ ਸੋਚਣਾ ਇਹ ਸੀ ਵੀ ਮੈਂ ਤਾਂ ਪ੍ਰਮਾਤਮਾ ਦੇ ਕਰਨਾ ਤੇ ਸਿਰ ਨਮਾਉਣ ਤੋਂ ਇਲਾਵਾ ਹਨਾ ਮੈਨੂੰ ਇਹ ਲੱਗਦਾ ਸੀ ਵੀ ਕਿਸੇ ਨੂੰ ਚੁਭੇ ਨਾ ਹਨਾ ਵੀ ਆਪਾਂ ਇੰਨਾ ਜਿਆਦਾ ਪਰੰਤੂ ਫਿਰ ਵੀ ਲੋਕਾਂ ਨੇ ਐਕਸਾਈਟਮੈਂਟ ਹੈ ਉਹ ਕਨੇ ਵੀ ਅਸੀਂ ਤਾਂ ਆਪਣੇ ਤਰੀਕੇ ਨਾਲ ਮੈਂ ਕਿਸੇ ਨੂੰ ਰੋਕ ਨਹੀਂ ਸਕਦਾ ਹਨਾ ਮੈਨੂੰ ਇਸ ਵੀ ਜਿੰਨਾ ਆਪਾਂ ਡਿਸਪੈਂਸ ਚ ਰਹਿ ਕੇ ਜਿੰਨਾ ਘੱਟ ਤੋਂ ਘੱਟ ਹਨਾ ਵੀ ਆਪਾਂ ਖੁਸ਼ੀ ਮਨਾਵਾਂਗੇ ਪਰੰਤੂ ਥੋੜਾ ਜਿਹਾ ਮੈਂ ਤੁਹਾਨੂੰ ਮੇਰੇ ਸੁਭਾਅ ਦਾ ਪਤਾ ਹੀ ਹੈ ਮੈਂ ਥੋੜਾ ਜਿਹਾ ਨਿਮਰਤਾ ਨਾਲ ਚੱਲ ਕੇ ਰਾਜੀ ਹਾਂ ਆ ਫਿਰ ਵੀ ਲੋਕਾਂ ਨੇ ਕਿੰਨਾ ਗਿੱਧਾ ਭੰਗੜਾ ਹਨਾ ਆ ਉਹਨਾਂ ਦੇ ਮਨ ਜੇ ਮੈਂ ਵੀ ਕੋਈ ਖੁਸ਼ੀ ਪ੍ਰਗਟ ਕਰ ਸਕਦਾ ਸੀ ਹਰੇਕ ਦਾ ਆਪਣਾ ਮਨ ਹੁੰਦਾ ਤਾਂ ਉਹਨਾਂ ਨੇ ਕੀਤੀ ਵਧੀਆ ਲੱਗਿਆ ਸਾਰਿਆਂ ਨੇ ਕੋਈ ਮੈਸੇਜ ਦੇਣਾ ਤੁਹਾਨੂੰ ਆਪ ਪਾਉਂ ਤੋਂ ਬਚਨ ਦੇ ਵਾਸਤੇ ਜਿਹੜੇ ਲੋਕ ਸੋਸ਼ਲ ਮੀਡੀਆ 'ਚ ਆਪ ਪਾਉਂ ਰਹੇ ਨੇ ਮੈਂ ਹਾਂ ਮੈਂ ਇੱਕ ਦੇਖੋ ਮੈਂ ਉਹਨੂੰ ਪੱਤਰਕਾਰ ਤਾਂ ਨਹੀਂ ਕਹਿੰਦਾ ਕਿਉਂਕਿ ਪੱਤਰਕਾਰ ਦਾ ਕਾਫੀ ਡੈਰਾ ਹੁੰਦਾ ਹੈ ਨੌਲੇਜ ਹੁੰਦੀ ਹੈ ਉਹ ਕਦੇ ਇੰਨਾ ਨੀਮਾ ਨਹੀਂ ਡਿਗਦਾ ਕਦੇ ਵੀ ਪਰੰਤੂ ਜਿਵੇਂ ਸੋਸ਼ਲ ਮੀਡੀਆ ਦੇ ਖਬਰਾਂ ਲਾਈਆਂ ਨੇ ਕਈਆਂ ਨੇ ਲਿਖਿਆ ਮਾਤਾ ਚਰਨ ਕੌਰ ਦਾ ਦਿਹਾਂਤ ਹੋ ਗਿਆ ਹੂੰ ਮੈਨੂੰ ਤੁਸੀਂ ਖਬਰ ਦਾ ਟਾਈਟਲ ਤਾਂ ਇਦਾਂ ਦਾ ਦਿਓ ਨਾ ਕਿ ਤੋਂ ਜ਼ਿੰਦਗੀ ਦੀ ਆਸ ਬਣੇ ਤੁਸੀਂ ਮੈਨੂੰ ਇੰਨੀ ਡਿਮੋਰ ਤੁਸੀਂ ਤੁਹਾਨੂੰ ਇਹ ਨਹੀਂ ਪਤਾ ਵੀ ਇਸ ਪਰਿਵਾਰ ਦੀ ਕਿੰਨੀ ਫੈਨ ਫੋਲੋਇੰਗ ਹੈ ਕਿੰਨੇ ਲੋਕ ਪਿਆਰ ਕਰਦੇ ਨੇ ਸ਼ੋਦੀਪ ਹਣਾ ਜੇ ਤੁਸੀਂ ਉਹਦੀ ਮਾਂ ਦੀ ਮੌਤ ਬਾਰੇ ਖਬਰ ਫਲਾਉਂਦੇ ਕਿ ਹੈ ਨਹੀਂ ਨਾ ਜੇ ਕਿ ਲਿਨਸੀ ਹੋਵੇ ਪਰ ਫਿਰ ਵੀ ਕਹਿੰਦਾ ਮੈਂ ਇਦਾਂ ਦੀ ਖਬਰਾਂ ਸੁਣਾਈ ਜਾਂਦਾ ਨਾ ਸਾਡੇ ਸੀਐਮ ਦੀ ਫੋਟੋ ਲਾ ਕੇ ਮਾਤਾ ਜਾਏਗੀ ਜੇਲ੍ਹ ਪਹੀ ਕਿਉਂ ਕੀ ਕਰਤਾ ਉਹਨੇ ਬਲੈ ਐਦਾਂ ਦੇ ਇਹ ਕੋਈ ਸੋਸ਼ਲ ਮੀਡੀਆ ਵਾਲੀ ਗੱਲ ਨਹੀਂ ਹੈਗੀ ਮਤਲਬ ਆਪਾਂ ਚੌਥੇ ਥਾਂਵਾਂ ਵੱਜੂ ਜਾਣੇ ਜਾਂਦੇ ਆ ਆਪਾਂ ਨੂੰ ਲੋਕਾਂ ਲਈ ਸਹੂਲਤ ਦੇਣੀ ਬਣਦੀ ਹੈ ਨਾ ਕਿ ਉੱਥੇ ਆਪਾਂ ਹਵਾਵਾ ਫਲਾ ਕੇ ਕੋਈ ਨਾ ਕੋਈ ਛੁੱਟੀ ਕੱਤਕ ਮਾਹੌਲ ਖਰਾਬ ਹੈ